ਨਮਸਕਾਰ ਦੋਸਤੋ, ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਸਵਾਗਤ ਹੈ। ਜੋ ਪੰਜਾਬ ਤੇ ਬੜੀ ਵੱਡੀ ਬਿਪਤਾ ਬਣੀ ਹੋਈ ਹੈ, ਮੈਂ ਇਸ ਵਕਤ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਢਾਣੀ ਬਚਨ ਸਿੰਘ ਗੁਰੂ ਘਰ ਦੇ ਵਿੱਚ ਖੜੇ ਹਾਂ, ਕਿਉਂਕਿ ਇਹ ਲੋਕ ਬਾਰਡਰ ਪੱਟੀ ਦੇ ਅੰਦਰ ਨੇ, ਜਿੱਥੇ ਪਿਛਲੇ ਲਗਭਗ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੱਲਿਆ, ਤਾਂ ਜੋ ਪਾਣੀ ਨੇ ਆਫਤ ਮਚਾਈ ਸੀ। ਇਹ ਉਹ ਲੋਕ ਨੇ, ਇਹਨਾਂ ਦੀਆਂ ਜੋ ਪੈਲੀਆਂ ਦੇ ਵਿੱਚ ਜੋ ਫਸਲ ਬੀਜੀ ਸੀ, ਪੁੱਤਾਂ ਵਾਂਗ ਫਸਲ ਬਰਬਾਦ ਹੋ ਗਈ ਔਰ ਉਸ ਤੋਂ ਬਾਅਦ ਜੋ ਚਾਰਾ ਸੀ ਪਸ਼ੂਆਂ ਦਾ ਬਰਬਾਦ ਹੋ ਗਿਆ। ਇਸ ਦੁੱਖ ਨੂੰ ਵੇਖਦੇ ਹੋਏ ਪੂਰੇ ਇੰਡੀਆ ਦੇ ਵਿੱਚੋਂ, ਮੈਂ ਤਾਂ ਕਹਾਂਗਾ ਪੂਰੇ ਭਾਰਤ ਇੰਡੀਆ ਦੇ ਵਿੱਚੋਂ ਇਹਨਾਂ ਲੋਕਾਂ ਦੀ ਸਾਰ ਲੈਣ ਲਈ ਔਰ ਦਾਨੀ ਸੱਜਣ ਬੜੇ ਦੂਰੋਂ ਦੂਰੋਂ ਤੋਂ ਆ ਰਹੇ ਨੇ। ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਜਿਹੜਾ ਅੱਜ ਟਰੱਕ ਇੱਥੇ ਦਾਨ ਕਰਨ ਲਈ ਆਇਆ ਗੁਰੂ ਘਰ ਦੇ ਵਿੱਚ, ਕਿੰਨੀ ਦੂਰੋਂ ਆਇਆ, ਕਿੱਥੋਂ ਆਏ ਨੇ, ਕਿੰਨੇ ਕਿਲੋਮੀਟਰ ਚੱਲ ਕੇ ਆਏ ਨੇ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਇੱਧਰ ਸਾਰੇ ਜੋ ਵੀਰ ਹੈ ਪਿੰਡ ਦੇ, ਜ਼ਰੂਰਤਮੰਦ, ਲੋੜਵੰਦ ਜੋ ਲੋਕ ਨੇ, ਉਹਨਾਂ ਨੂੰ ਜੋ ਰਾਸ਼ਨ ਦਿੱਤਾ ਜਾ ਰਿਹਾ, ਤਾਂ ਪੂਰਾ ਜੋ ਡਿਸਿਪਲਨ ਦੇ ਵਿੱਚ, ਲਾਈਨ ਦੇ ਵਿੱਚ। ਇਹ ਇੱਥੇ ਇੱਕ ਗੱਲ ਬੜੀ ਦੱਸਣਯੋਗ ਹੈ ਕਿ ਜਿੰਨੇ ਵੀ ਇਸ ਢਾਣੀ ਦੇ ਵਿੱਚ ਘਰ ਨੇ, ਉਹਨਾਂ ਦਾ ਬਕਾਇਦਾ ਲਿਸਟ ਬਣੀ ਹੋਈ ਹੈ। ਆਧਾਰ ਕਾਰਡ ਚੈੱਕ ਕਰਕੇ ਜੋ ਵੀਰਾਂ ਦੀ, ਪਿੰਡ ਦੇ ਪੰਚਾਇਤ ਮੈਂਬਰਾਂ ਦੀ ਡਿਊਟੀ ਹੈ ਜਾਂ ਹੋਰ ਨੌਜਵਾਨਾਂ ਦੀ ਡਿਊਟੀ ਹੈ, ਤਾਂ ਇਸ ਪਿੰਡ ਦੇ ਵਿੱਚ ਕੋਈ ਉਸ ਤਰ੍ਹਾਂ ਹੁੱਲੜਬਾਜ਼ੀ ਨਹੀਂ ਕੀਤੀ ਜਾਂਦੀ, ਜਿਹਦੇ ਨਾਲ ਕਈ ਥਾਵਾਂ ਤੇ ਦੇਖਣ ਨੂੰ ਮਿਲਦਾ ਹੈ ਕਿ ਭਾਈ ਰਾਸ਼ਨ ਦਾ ਲੈਣ ਦਾ ਤਰੀਕਾ ਕਿਵੇਂ ਹੈ ਤੇ ਉਹ ਲੋਕ ਲੈ ਕਿਵੇਂ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰੂ ਘਰ ਢਾਣੀ ਬਚਨ ਸਿੰਘ ਦੇ। ਤਾਂ ਇੱਥੇ ਸਾਡੇ ਬਾਬਾ ਜੀ ਗ੍ਰੰਥੀ ਸਾਹਿਬ ਵੀ ਪਹੁੰਚੇ ਹੋਏ ਨੇ ਔਰ ਸਾਡੇ ਵੀਰ ਅਸ਼ੋਕ ਮਹਿਕ ਪੱਤਰਕਾਰ, ਇਹ ਵੀ ਵਧੀਆ ਸੇਵਾਵਾਂ ਦੇ ਰਹੇ ਨੇ, ਸਾਰੀ ਗੱਲਬਾਤ ਕਰਾਂਗੇ। ਤਾਂ
ਪਹਿਲਾਂ ਸਿਰਪਾਓ ਪਵਾ ਲਈ। ਸਿਰਪਾਓ ਪਵਾ ਲਈ, ਸਿਰਪਾਓ ਪਾਉਣ ਲੱਗੇ।
ਹਾਂਜੀ, ਦੇਖੋ ਜੀ, ਬਹੁਤ ਬਹੁਤ ਵੱਡੀ ਗੱਲ ਹੈ ਕਿ ਗੁਰੂ ਘਰ ਦੇ ਵਿੱਚ ਜੋ ਸੱਜਣ ਆਏ ਨੇ ਇੰਨੀ ਦੂਰੋਂ ਚੱਲ ਕੇ, ਤਾਂ ਗੁਰੂ ਘਰ ਦੀ ਮਰਿਆਦਾ ਦੇ ਮੁਤਾਬਕ ਪਿੰਡ ਵਾਲਿਆਂ ਦੇ ਵੱਲੋਂ ਮਾਣ ਸਨਮਾਨ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਅਸੀਂ, ਪਿੰਡ ਦੇ ਗ੍ਰੰਥੀ ਸਾਹਿਬਾਨ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। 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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਹੈ ਮੁਸਲਮਾਨ ਭਰਾ, ਸਾਡੇ ਭਰਾ ਜੋ ਹੈ ਯੂਪੀ ਤੋਂ, ਉੱਤਰ ਪ੍ਰਦੇਸ਼ ਤੋਂ ਜੋ ਰਾਸ਼ਨ ਸਮੱਗਰੀ ਲੈ ਕੇ ਆਏ ਨੇ ਪਿੰਡ ਫਿਰੋਜ਼ਪੁਰ ਤੋਂ, ਜ਼ਿਲ੍ਹਾ ਸੰਭਲ, ਤਹਿਸੀਲ ਵੀ ਸੰਭਲ, ਔਰ ਇਹ ਵੀਰਾਂ ਨੇ ਸਾਡੇ ਜਿਹੜੇ ਦੁੱਖ ਦੀ ਘੜੀ ਦੇ ਨਾਲ ਸਾਡੇ ਖੜੇ ਨੇ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਰਾਜਨੀਤਿਕ ਜੋ ਲੀਡਰ ਨੇ, ਇਹਨਾਂ ਨੇ ਸਾਨੂੰ ਜਾਤਾਂ ਪਾਤਾਂ ਵਿੱਚ ਵੰਡ ਕੇ ਜਿਹੜਾ ਸਾਡੇ ਤੇ ਰਾਜਨੀਤੀ ਕਰਦੇ ਨੇ, ਪਰ ਇਹ ਅੱਜ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਗੁਰਬਾਣੀ ਦੇ ਵਿੱਚ ਲਿਖਿਆ ਹੈ, "ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।" ਇਹ ਸਾਡੇ ਦੁੱਖ ਸੁੱਖ ਦੇ ਵਿੱਚ ਅੱਜ ਜੋ ਸਹਾਈ ਬਣੇ ਨੇ, ਅਸੀਂ ਇਹਨਾਂ ਦਾ ਔਰ ਸਾਰੇ ਨਗਰ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਅਸ਼ੋਕ ਜੀ ਸਾਡੇ ਵਿੱਚ ਚੱਲ ਕੇ ਆਏ ਨੇ, ਪੱਤਰਕਾਰ, ਜਿਨ੍ਹਾਂ ਦਾ ਫਾਜ਼ਿਲਕਾ ਰਾਜਨੀਤੀ ਚੈਨਲ ਹੈ ਫੇਸਬੁੱਕ ਤੇ, ਔਰ ਸਾਡੇ ਵਿੱਚ ਕਵਰੇਜ ਕਰਨ ਵਾਸਤੇ ਆਏ ਨੇ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਸਰੇ ਪਾਸੇ ਸਾਡੇ ਭਰਾ ਜੋ ਪਿੰਡ ਦੇ ਪੱਤਰਕਾਰ ਅਸ਼ੋਕ ਮਹਿਕ ਜੀ, ਇਹ ਵੀ ਕਾਫੀ ਦਿਨਾਂ ਤੋਂ ਜੋ ਸਾਡੀਆਂ ਨਿਊਜ਼ ਦੇ ਵਿੱਚ ਸਰਕਾਰ ਤੱਕ ਖਬਰਾਂ ਪਹੁੰਚਾ ਰਹੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਨਗਰ ਦੇ ਵੱਲੋਂ ਫਿਰ ਤਹਿ ਦਿਲੋਂ ਸਾਡਾ ਧੰਨਵਾਦ ਇਹਨਾਂ ਭਰਾਵਾਂ ਦਾ ਜੋ ਇੱਥੇ ਸਮੱਗਰੀ ਲੈ ਕੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
संभल, संभल, मोहम्मद शमशीर नाम है मेरा। संभल जिले से आए हैं, गांव हमारा फिरोजपुर।
कितने किलोमीटर?
वजन है ये साहब
805 किलोमीटर।
700
705 किलोमीटर।
705 किलोमीटर दूर से आए हैं।
क्या, कितनी सामग्री लेके आए हो?
ये लेकर आए साहब हम
लगभग 6 टन।
6 टन। और साहब 12-13 पेटी रिफाइंड की हैं और पाँच डिब्बे 25 किलो अचार है।
पाँच कट्टे चीनी है।
और पाँच कट्टे चीनी है और 60 कट्टे गेहूं है और आटा है, चावल है, जो भी प्याज है, दाल है, जरूरत ज़्यादा सामान है, सभी ले।
सब सामान है, मैं सब उनके, हमारा हिंदू मुस्लिम भाइयों का
सबका साथ है। ये ना
आज पहली सामग्री इसी गांव में?
जी, जी,
पहली सामग्री इसी गांव में दी है। यहाँ तक बताते कोई नहीं आता।
फाजिल्का जिला पंजाब में पहुंचे हो और कैसा इधर आपको महसूस किया?
बढ़िया लगा हमें, बहुत
बढ़िया महसूस किया, बढ़िया लगा हमें, अच्छा लगा सब लोगों
अच्छा लगा। हमारे को जो परेशानी आई है, बस यही दिक्कत दिखाई दी है, जो आदमियों के नुकसान हुए हैं बहुत ज्यादा।
आज आपको लगा भी इधर अच्छे लोग हैं जो आप
जी, जी, अच्छे लोग हैं, बहुत अच्छे लोग हैं, बहुत अच्छे लोग हैं।
कैसा प्यार का पैगाम लेके जा रहे हो?
बढ़िया, बढ़िया पैगाम लेके
बढ़िया प्यार प्रोग्राम लेके जा रहे हैं, बहुत अच्छे।
बहुत अच्छे।
अच्छे से।
इसके बाद आगे कौन सा गांव में जाना है?
इसके बाद हम अब जाना हमें घर पे सीधे।
ठीक है।
सीधे घर पे जाना।
फिरोजपुर होते हुए संभल ही पहुंचेंगे।
जो जितना राशन आया था वो
सब हमने यहीं बिल्कुल नहीं बैठवा यहीं अभी।
सब यहीं
सभी से आते हैं।
सब लोगों ने, इन लोगों ने सबने किट बनाई है, जितने आदमी लेने लायक है, नहीं दिया है, सबको नहीं दिया, जो लेने लायक है, वो नहीं दिया।
किट बनाई है, ये भी कुछ कुछ फेंक कुछ बांट दिए।
ਤਸਵੀਰਾਂ ਦੇਖ ਰਹੇ ਹੋ, ਕਾਫੀ ਵੀਰ ਰਾਸ਼ਨ ਲੈ ਕੇ ਆਏ ਨੇ। ਤਾਂ ਆਹ ਜੋ ਰਾਸ਼ਨ ਹੈ ਨੰਬਰ ਵਾਈਜ਼, ਹੁਣ ਸਭ ਤੋਂ ਪਹਿਲਾਂ ਪਿੰਡ ਦੀਆਂ ਜੋ ਮਾਤਾਵਾਂ ਭੈਣਾਂ ਆਈਆਂ ਨੇ, ਜ਼ਰੂਰਤਮੰਦ ਭੈਣਾਂ।
ਰਾਜ ਸਿੰਘ, ਦਿਆਲ ਸਿੰਘ, ਬਲਵਿੰਦਰ ਸਿੰਘ। ਬਲਵਿੰਦਰ ਸਿੰਘ।
ਦੇਖ ਰਹੇ ਹੋ ਕਿੰਨਾ ਡਿਸਿਪਲਨ ਗੁਰੂ ਘਰ ਦੇ ਵਿੱਚ ਸਿਸਟਮ ਦੇ ਨਾਲ। ਇਹ ਵੀ ਇੱਕ ਸੰਦੇਸ਼ ਹੈ। ਇਸੇ ਤਰ੍ਹਾਂ ਹੀ ਜੇ ਲੋਕ ਸਾਰੇ ਕਰਨ ਲੱਗ ਜਾਣ, ਰਾਸ਼ਨ ਦੀ ਕੋਈ ਕਮੀ ਨਹੀਂ। ਲੈਣ ਵਾਲਿਆਂ ਦੇ ਵਿੱਚ ਡਿਸਿਪਲਨ ਹੋਣਾ ਬਹੁਤ ਜ਼ਰੂਰੀ ਹੈ।
ਗੁਰਮੁਖ ਸਿੰਘ ਯਾਰ।
ਹਾਂ, ਇੱਧਰ ਨਾਲ ਦੀ ਨਾਲ ਜੋ ਕਮੇਟੀ ਮੈਂਬਰ ਨੇ ਨਾਮ ਲਿਖੇ ਹੋਏ, ਨਾਮ ਬੋਲ ਰਹੇ ਨੇ ਉਸ ਹਿਸਾਬ ਦੇ ਨਾਲ।
ਗੁਰਦੀਪ ਸਿੰਘ, ਅਮਰ ਸਿੰਘ। ਤੇ ਗੁਰਨਾਮ ਸਿੰਘ ਅਮਰ ਸਿੰਘ, ਇਹਨਾਂ ਨੂੰ ਦੋ ਦੇ।
ਇਹਨਾਂ ਨੂੰ ਦੋ ਦੇ ਦਿਓ ਜੀ।
ਉਹ ਆਇਆ ਕਿਹੜਾ ਮੁੰਡਾ? ਗੁਰਦੀਪ ਸਿੰਘ, ਜਗੀਰ ਸਿੰਘ।
ਉਹ ਵੀ ਰੱਖ ਲਓ।
ਸਮਰੂ।
ਸਮਰੂ ਫੜੇ ਕਰਕੇ ਅੰਦਰ ਰੱਖ।
चलो ठीक है, अब अपना आप दे दीजिए ना।
ਠੀਕ ਹੈ, ਦੇ ਦਿਓ।
ਹਾਂਜੀ ਵੀਰ ਜੀ, ਜੋ ਆਪਣੇ ਰਾਸ਼ਨ ਆ ਰਿਹਾ ਹੈ, ਤਾਂ ਤੁਸੀਂ ਇਸ ਦੀ ਵੰਡ ਕਿਵੇਂ ਕਰਦੇ ਹੋ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ, ਚੱਕ ਖੀਵਾ ਢਾਣੀ ਬਚਨ ਸਿੰਘ ਜੀ ਤੋਂ ਸਾਡੇ ਕਮੇਟੀ ਮੈਂਬਰ, ਪੰਚਾਇਤ ਦੇ ਮੈਂਬਰ, ਜਿਹੜੇ ਕਿ ਸਾਡੇ ਡੋਬੇ ਦੇ ਵਿੱਚ ਘਰ ਅਫੈਕਟਡ ਹੈਗੇ ਆ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ, ਅਸੀਂ ਆਪਦੇ ਕਮੇਟੀ ਵੱਲੋਂ ਇੱਕ ਲਿਸਟ ਬਣਾਈ ਹੋਈ ਆ, ਜ਼ਰੂਰਤਮੰਦ ਜਿਹੜੇ ਪਰਿਵਾਰ ਹੈਗੇ ਆ। ਸਾਡੇ ਢਾਣੀ ਬਚਨ ਸਿੰਘ ਦੇ ਵਿੱਚ 130 ਪਰਿਵਾਰ ਜਿਹੜੇ ਸਾਨੂੰ ਲੱਗੇ ਆ ਵੀ ਜਿਨ੍ਹਾਂ ਨੂੰ 130 ਪਰਿਵਾਰਾਂ ਦੇ ਅਸੀਂ ਨਾਮ ਲਿਖੇ ਹੋਏ ਆ। ਸਾਡੇ ਕਮੇਟੀ ਮੈਂਬਰ, ਸਾਡੀ ਪੰਚਾਇਤ, ਜਿੰਨਾ ਰਾਸ਼ਨ ਆਉਂਦਾ ਹੈ, ਘੱਟ ਵੱਧ ਨੂੰ ਇੱਕੋ ਜਿੰਨਾ ਕਰਕੇ, ਸਮੱਗਰੀ ਨੂੰ ਕਰਕੇ ਅਸੀਂ ਆਪਦੀ ਲਿਸਟ ਦੇ ਮੁਤਾਬਕ ਉਹਨਾਂ ਤੱਕ ਰਾਸ਼ਨ ਪਹੁੰਚਦਾ ਕਰ ਦਿੰਦੇ ਹਾਂ ਜੀ।
ਇਸ ਤੋਂ ਪਹਿਲਾਂ ਵੀ ਮੰਨ ਲਓ ਜੋ ਰਾਸ਼ਨ ਸਮੱਗਰੀ ਆ ਰਹੀ ਹੈ, ਇਦਾਂ ਹੀ ਰੂਲ ਡਿਸਿਪਲਨ ਐਵੇਂ ਚੱਲ ਰਿਹਾ?
ਜੀ ਜੀ, ਸਾਡੇ ਢਾਣੀ ਬਚਨ ਸਿੰਘ ਦੀ ਦੇ ਵਿੱਚ ਜਿਹੜੇ ਨੌਜਵਾਨ ਔਰ ਸਾਡੀ ਪੰਚਾਇਤ ਮੈਂਬਰ ਸਾਰੇ ਹੀ ਨਗਰ ਬਹੁਤ ਸੂਝਵਾਨ ਹੈਗੇ ਆ। ਕੋਈ ਸਾਡੇ ਇੱਥੇ ਰੌਲਾ ਰੱਪਾ ਨਹੀਂ, ਕੋਈ ਕਿਸੇ ਤਰ੍ਹਾਂ ਨਹੀਂ। ਸਾਨੂੰ ਪਤਾ ਹੈ ਜਿਹੜੇ ਘਰਾਂ ਦੀ ਜ਼ਮੀਨ ਡੁੱਬੀ ਹੋਈ ਆ, ਜਿਹੜੇ ਘਰਾਂ ਦੇ ਘਰ ਡੁੱਬੇ ਹੋਏ ਆ ਜਾਂ ਚਾਰਾ ਡੁੱਬਾ ਆ। ਇੱਦਾਂ ਹੀ ਡਿਸਿਪਲਨ ਨਾਲ ਅਸੀਂ ਆਪਦਾ ਰਾਸ਼ਨ ਜਿਹੜਾ ਜਿਹੜਾ ਵੀ ਆਉਂਦਾ ਹੈ, ਸੰਸਥਾ ਵੱਲੋਂ ਆਉਂਦਾ ਜਾਂ ਸਰਕਾਰ ਤੋਂ ਆਉਂਦਾ ਹੈ, ਅਸੀਂ ਐਵੇਂ ਹੀ ਵੰਡ ਕਰਦੇ ਹਾਂ ਹਰ ਜਿਵੇਂ ਵੀ।
ਜੀ, ਆਪਣੇ ਅੱਜ 11 ਸਤੰਬਰ ਹੈ ਡੇਟ, ਤਾਂ ਪਿੱਛੇ ਜੋ ਬਾਰਡਰ ਪੱਟੀ ਦੇ ਲੋਕ ਨੇ ਜਿਨ੍ਹਾਂ ਦੀ ਫਸਲਾਂ ਡੁੱਬੇ, ਪਾਣੀ ਦਾ ਕੀ ਮਾਹੌਲ ਹੈ?
ਜੀ। ਪਾਣੀ ਸਰ ਲਗਭਗ 1 ਫੁੱਟ ਦੇ ਕਰੀਬ ਹੀ ਅਜੇ ਉਤਰਿਆ, ਕੋਈ ਇੰਨਾ ਆਪਾਂ ਕਹਿ ਨਹੀਂ ਸਕਦੇ। ਅਜੇ ਵੀ ਪਿੰਡ ਦੇ ਚਾਰ ਚੁਫੇਰੇ ਪਾਣੀ ਵਗ ਰਿਹਾ ਹੈ ਤੇ ਕਈ ਘਰਾਂ ਦੇ ਨਾਲ ਲੱਗਿਆ, ਕਈ ਘਰਾਂ ਦੇ ਵਿੱਚ ਪਾਣੀ ਜਿਹੜਾ ਹੈ ਦਾਖਲ ਹੈ। ਇਹ ਮਤਲਬ
ਕੀ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਜਿਹੜੀ ਕਣਕ ਦੀ ਬਿਜਾਈ ਜਿਹੜੀ ਹੈ ਉਹ ਹੋ ਸਕਦੀ ਹੈ?
ਦੇਖੋ ਜੀ, ਇਹ ਤਾਂ ਕੁਦਰਤ ਦੀ ਮਾਰ ਹੈ। ਹੁਣ ਦੇਖੋ ਕੁਦਰਤ ਦਾ ਕੀ ਕਹਿ ਸਕਦੇ ਹਾਂ, ਮੌਸਮ ਦੇ ਡਿਪੈਂਡ ਕਰਦਾ ਹੈ। ਅਜੇ ਤਾਂ ਪਾਣੀ ਪੂਰਾ ਹੀ ਚੱਲ ਰਿਹਾ ਹੈ ਤੇ ਜੇ ਬਾਰਿਸ਼ਾਂ ਐਵੇਂ ਚੱਲਣਗੀਆਂ ਤਾਂ ਕਣਕ ਦੀ ਬਿਜਾਈ ਸਾਡੀ ਬਹੁਤ ਮੁਸ਼ਕਲ ਹੈ। ਸਾਨੂੰ ਲੱਗਦਾ ਨਹੀਂ ਵੀ ਕਣਕ ਦੀ ਵੀ ਬਿਜਾਈ ਹੋਏਗੀ।